ਜਿਹਨਾਂ ਕੋਲ ਡਾਕੂਮੈਂਟ ਨਹੀਂ ਸੀ, ਉਹਨਾਂ ਨੂੰ ਭੇਜ ਦਿੱਤਾ। ਜੇ ਕੋਰਟਾਂ ਨੇ ਇੰਟਰਫੀਅਰ ਨਾ ਕੀਤਾ ਤਾਂ ਉਹ 7.25 ਲੱਖ ਲੋਕੀ ਵੀ ਇੱਕ ਦਿਨ ਡਿਪੋਰਟ ਹੋ ਸਕਦੇ ਆ। 7.25 ਲੋਕੀ ਜਦੋਂ ਡਿਪੋਰਟ ਹੋਣਗੇ ਇੰਡੀਆ ਦੇ, ਤਾਂ ਕਿੰਨੀ ਹਾਹਾਕਾਰ ਮਚੇਗੀ, ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਜਿਵੇਂ ਹੁਣ ਅੱਜ ਧਾਲੀਵਾਲ ਜੀ ਦਾ ਬਿਆਨ ਅਖਬਾਰਾਂ 'ਚ ਆਇਆ ਕਿ ਵੀ ਇਹਨਾਂ ਨੂੰ ਉੱਥੇ ਲੀਗਲਾਈਜ਼ ਕਰਨਾ ਚਾਹੀਦਾ ਸੀ, ਡਿਪੋਰਟ ਨਹੀਂ ਕਰਨਾ ਚਾਹੀਦਾ। ਮੈਂ ਸਮਝਦਾ ਇਹ ਬਹੁਤ ਗਲਤ ਸਟੇਟਮੈਂਟ ਹੈ, ਬਹੁਤ ਗਲਤ ਸਿਗਨਲ ਦੇ ਰਹੀ ਹੈ। ਇਹ ਆਪਣਾ ਇੱਕ ਸਿਆਸੀ ਸਟੇਟਮੈਂਟ ਹੈ, ਇਹਨਾਂ ਲੋਕਾਂ ਨੂੰ ਖੁਸ਼ ਕਰਨ ਵਾਲੀ ਹੈ। ਪਰ ਕਿਉਂ ਬਈ, ਉਹਨਾਂ ਨੂੰ ਕਿਉਂ ਲੀਗਲਾਈਜ਼ ਕਰਨਾ ਚਾਹੀਦਾ ਹੈਗਾ? ਫਿਰ ਤਾਂ ਸਾਨੂੰ ਬੰਗਲਾਦੇਸ਼ੀਆਂ ਨੂੰ ਵੀ ਲੀਗਲਾਈਜ਼ ਕਰਨਾ ਚਾਹੀਦਾ, ਚਾਹੇ ਕੋਈ ਘੁਸਪੈਠੀਆ ਪਾਕਿਸਤਾਨ ਤੋਂ ਆ ਗਿਆ, ਉਹਨੂੰ ਵੀ ਲੀਗਲਾਈਜ਼ ਕਰਨਾ ਚਾਹੀਦਾ, ਸਾਡਾ ਕੋਈ ਵੀ ਬੰਦਾ ਆ ਜਾਏ, ਉਹਨੂੰ ਲੀਗਲਾਈਜ਼ ਕਰਨਾ ਚਾਹੀਦਾ। ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਸਾਡੀਆਂ ਸਰਕਾਰਾਂ, ਚਾਹੇ ਉਹ ਸੂਬਾ ਸਰਕਾਰ ਹੈ, ਚਾਹੇ ਭਾਰਤ ਸਰਕਾਰ ਹੈ, ਉਹਨਾਂ ਨੂੰ ਇਹਨਾਂ ਨੂੰ ਇੰਪਲਾਇਮੈਂਟ ਦੇਣ ਵਾਸਤੇ ਬਹੁਤ ਸਾਰੀਆਂ ਪਾਲਿਸੀਆਂ ਬਣਾਉਣ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ। ਲਗਾਤਾਰ ਚਰਚਾ ਹੋ ਰਹੀ ਹੈ ਕਿ ਜਿਹੜੇ ਲੋਕ ਵਿਦੇਸ਼ ਜਾਂਦੇ ਨੇ, ਬਹੁਤ ਵਾਰੀ ਮਸਲਾ ਆਇਆ ਫਰੋਡੀ ਜਿਹੜੇ ਇਮੀਗ੍ਰੇਸ਼ਨ ਏਜੰਟ ਸੀਗੇ, ਇਮੀਗ੍ਰੇਸ਼ਨ ਵਾਲੇ, ਉਹਨਾਂ ਨੇ ਲੋਕਾਂ ਦੇ ਪੈਸੇ ਵੀ ਫਸਾਏ ਤੇ ਬਾਅਦ ਦੇ ਵਿੱਚ ਦਿੱਕਤਾਂ ਵੀ ਲੋਕਾਂ ਨੂੰ ਬਹੁਤ ਆਈਆਂ। ਇਸ ਵਾਰੀ ਮਸਲਾ ਜਦੋਂ America ਦੇ ਨਾਲ ਜੁੜਿਆ ਤਾਂ ਟਰੰਪ ਨੇ ਹਾਲਾਂਕਿ ਕਿਸੇ ਤਰ੍ਹਾਂ ਦੀ ਲਿਹਾਜ਼ ਨਹੀਂ ਕਰੀ, ਤਾਂ ਉਹਨਾਂ ਨੇ ਜਿਹੜਾ ਜਹਾਜ਼ ਭਰ ਕੇ ਪਹਿਲਾਂ ਭੇਜਤਾ ਹੈਗਾ ਤੇ ਉਦੋਂ ਬਾਅਦ ਜੇ ਕਹੀਏ ਉਹਨਾਂ ਲੋਕਾਂ ਦੀ ਜ਼ਿੰਦਗੀ, ਫਿਰ ਜਿਵੇਂ ਉਹ ਇਲੀਗਲ ਮਾਈਗ੍ਰੈਂਟ ਦੇ ਤੌਰ ਦੇ ਉੱਤੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ, ਇਹ ਤਮਾਮ ਚੀਜ਼ਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਮਨ ਦੇ ਵਿੱਚ ਉੱਠਦੇ ਨੇ। ਤੇ ਮੈਕਸੀਕੋ ਵਾਲੇ ਰੂਟ ਦੀ ਵੀ ਇੱਕ ਵਾਰੀ ਗੱਲ ਕਰਾਂਗੇ। ਵੈਸੇ ਪਤਾ ਹੋਊ ਤੁਹਾਨੂੰ ਬਹੁਤ ਸਾਰੇ ਲੋਕਾਂ ਨੂੰ, ਪਰ ਅਫੀਸ਼ੀਅਲ ਤੌਰ ਤੇ ਗੱਲ ਕਰਾਂਗੇ। ਸਾਡੇ ਨਾਲ SR Ladhar ਹੈਗੇ ਨੇਗੇ, ਕਿਉਂਕਿ ਇਹਨਾਂ ਨੇ ਸੇਵਾਵਾਂ ਦਿੱਤੀਆਂ ਨੇ as a principal secretary NRI affairs ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਤੌਰ ਤੇ। ਤਾਂ ਕੀ ਇਹ ਪੂਰਾ ਅਫੀਸ਼ੀਅਲ ਸਿਸਟਮ ਕੀ ਆ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ। ਲੱਧੜ ਸਾਹਿਬ, ਪਹਿਲਾਂ ਤਾਂ ਜੇ ਸ਼ੁਰੂਆਤ ਕਰੀਏ, ਮੈਕਸੀਕੋ ਵਾਲਾ ਜਿਹੜਾ ਰੂਟ ਹੈ, ਸਭ ਨੂੰ ਪਤਾ ਵੀ ਬਹੁਤ ਡੇਂਜਰ ਹੈ, ਬਹੁਤ ਦਿੱਕਤਾਂ ਆਉਂਦੀਆਂ ਨੇ, ਕਈ ਲੋਕ ਉੱਥੇ ਤੱਕ ਪਹੁੰਚ ਹੀ ਨਹੀਂ ਪਾਉਂਦੇ, ਬਾਰਡਰ ਤੱਕ ਹੀ ਨਹੀਂ ਪਹੁੰਚ ਪਾਉਂਦੇ, ਲੋਕਾਂ ਨਾਲ ਫਰਾਡ ਉੱਥੇ ਹੀ ਬਹੁਤ ਹੋ ਜਾਂਦਾ ਹੈ। ਪਹਿਲਾਂ ਤਾਂ ਇਹ ਰੂਟ ਇਜਾਦ ਕਰਿਆ ਲੋਕਾਂ ਨੇ, ਤਾਂ ਆਖਰ ਲੋਕਾਂ ਨੂੰ ਕਿਉਂ ਇੰਨੀ ਜਾਨ ਦੀ ਬਾਜੀ ਉੱਥੇ ਤੱਕ ਲਾਈ ਵੀ ਲੋਕਾਂ ਨੇ, ਤਾਂ ਆਖਰ ਇਹ ਰੂਟ ਬਣਿਆ ਕਿਵੇਂ ਕਿ ਉੱਥੇ ਤੁਸੀਂ America ਜਾਣ ਦਾ ਇੱਕ ਆਹ ਰਸਤਾ ਵੀ ਹੈਗਾ ਜੀ?
ਇੱਕ ਇਹਦਾ ਵੱਡਾ ਕਾਰਨ ਇਹ ਹੈਗਾ ਆ ਕਿ America ਦੇ ਵਿੱਚ ਲੇਬਰ ਦੀ ਜ਼ਰੂਰਤ ਹੈ, ਅੱਜ ਵੀ ਹੈ, ਔਰ ਮੈਕਸੀਕੋ ਤੋਂ ਲੇਬਰ ਜਾਂਦੀ ਹੈ। ਬਾਰਡਰ ਹੈਗਾ ਸਟੇਟ ਦਾ America ਦੇ ਨਾਲ, ਤੇ ਜਿਹੜੇ ਲੋਕੀ ਬਾਹਰਲੇ ਸਾਡੇ ਵਰਗੇ, ਜਿੱਦਾਂ ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਇੱਦਾਂ ਦੇ ਮੁਲਕਾਂ ਤੋਂ ਜਾਂਦੇ ਆ ਲੋਕ, ਉਹ ਇਸ ਰੂਟ ਨੂੰ ਲੇਬਰ ਵਾਲਾ ਰੂਟ ਅਡਾਪਟ ਕਰਦੇ ਹੈਗੇ ਆ। ਹੁਣ ਜਿਹੜਾ ਵੀਜ਼ਾ ਲਗਵਾਉਣਾ ਹੈਗਾ ਆ, ਲੀਗਲ ਵੀਜ਼ਾ ਲੱਗਦਾ ਆ ਬਾਹਰਲੇ ਮੁਲਕ ਜਾਣ ਲਈ, ਉਹ ਜਾਂ ਤਾਂ ਮੈਕਸੀਕੋ ਦਾ ਲਗਵਾ ਲੈਂਦੇ ਆ ਜਾਂ ਕਿਤੇ ਹੋਰ ਕਿਸੇ ਲਾਗਲੇ ਦੇਸ਼ ਦਾ ਲਗਵਾ ਕੇ ਫਿਰ ਉਹ ਮੈਕਸੀਕੋ ਐਂਟਰ ਕਰਦੇ ਆ। ਮੈਕਸੀਕੋ ਦੇ ਵਿੱਚੋਂ ਫਿਰ ਉਹ ਇਲੀਗਲ ਵੇ ਦੇ ਨਾਲ ਆਪਣਾ ਲੇਬਰ ਕਰਨ ਦੇ ਬਹਾਨੇ ਉਹ ਫਿਰ America ਦੇ ਵਿੱਚ ਐਂਟਰ ਕਰਦੇ ਹੈਗੇ ਆ ਤੇ America ਦੇ ਵਿੱਚ ਜਾ ਕੇ ਜਾਂ ਤਾਂ ਜਿਹੜਾ ਡਾਕੂਮੈਂਟ ਉਹਨਾਂ ਦੇ ਕੋਲ ਹੁੰਦੇ ਆ, ਉਹਨਾਂ ਨੂੰ ਮੈਕਸੀਕੋ ਦੇ ਵਿੱਚ ਹੀ ਜਾਂ ਘੱਟੋ ਘੱਟ ਜੇ ਲੈ ਵੀ ਜਾਂਦੇ ਨਾਲ ਤਾਂ ਉੱਥੇ ਲਿਜਾ ਕੇ ਫਾੜ ਦਿੰਦੇ ਆ। ਹੁਣ ਤੱਕ ਸੁਮਿਤ ਜੀ ਕੀ ਹੁੰਦਾ ਰਿਹਾ ਹੈਗਾ ਆ ਕਿ ਬਹੁਤ ਸਾਰੀਆਂ ਸਰਕਾਰਾਂ ਨੇ ਸਮੇਂ-ਸਮੇਂ ਸਿਰ, ਕਦੇ 5 ਸਾਲ ਬਾਅਦ, ਕਦੇ 10 ਸਾਲ ਬਾਅਦ, ਉਹ ਆਪਣਾ ਕੁਝ ਜਿਹੜੇ ਇਮੀਗ੍ਰੈਂਟ ਸੀਗੇ ਉਹਨਾਂ ਨੂੰ ਇੱਕ ਲੀਗਲਾਈਜ਼ ਕਰਦੇ ਰਹੇ ਹੈਗੇ ਆ ਕਿ ਇਲੀਗਲ ਲੋਕੀ ਆਏ ਹੈਗੇ ਆ ਵੀ ਇਹਨਾਂ ਨੂੰ ਲੀਗਲ ਆਪਾਂ 5 ਸਾਲ ਬਾਅਦ, 10 ਸਾਲ ਬਾਅਦ ਜਿਹੜੇ ਇਸ ਡੇਟ ਤੱਕ ਆਏ, ਇਹਨਾਂ ਨੂੰ ਲੀਗਲਾਈਜ਼ ਕਰ ਦਿਓ, ਕਿਉਂਕਿ ਉਹ ਕੋਈ ਜ਼ਿਆਦਾ ਟਰਬਲ ਮੇਕਰ ਨਹੀਂ ਸੀਗੇ, EMPLOYMENT purpose ਲਈ ਆਏ ਸੀਗੇ।
ਹੂੰ ਹੂੰ ਪਰ ਇਹਦੇ 'ਚ ਇੱਕ ਚੀਜ਼ ਹੋਰ ਸਪਸ਼ਟ ਕਰ ਦਿਓ ਨਾਲ ਵੀ, ਜਿਵੇਂ ਹੁਣ ਉਹ ਗਏ, ਉਹਨਾਂ ਤੋਂ ਜਿਵੇਂ ਤੁਸੀਂ ਦੱਸਿਆ ਵੀ ਪਾਸਪੋਰਟ ਵੀ ਆਪਦਾ ਫਾੜਤਾ ਉਹਨਾਂ ਨੇ, ਉਦੋਂ ਬਾਅਦ ਦੇ ਵਿੱਚ ਫਿਰ ਜਿਹੜੇ ਪੱਕੇ ਕਰੇ ਵੀ, ਉਹ ਫਿਰ ਆਇਡੈਂਟੀਫਾਈ ਕਿਵੇਂ ਹੁੰਦੇ ਸੀਗੇ, ਸਰਕਾਰ ਦੀ ਨਿਗਾਹ ਚ ਆਉਂਦੇ ਕਿਵੇਂ ਸੀਗੇ?
ਹਾਂ ਜੀ, ਹਾਂ, ਉਹਨਾਂ ਦੇ ਨਿਗਾਹ ਦੇ ਵਿੱਚ ਆਉਣ ਦਾ ਕਾਰਨ ਇਹ ਸੀਗਾ ਵੱਡਾ ਕਿ ਵੀ ਜਿਹੜਾ ਵੀ ਇੱਥੋਂ ਬੰਦਾ ਜਾਂਦਾ ਹੈਗਾ, ਉਹਨੂੰ ਆਪਣਾ ਪੂਰੀ EMPLOYMENT ਨਹੀਂ ਮਿਲਦੀ ਬਾਹਰਲੇ ਮੁਲਕਾਂ ਦੇ ਵਿੱਚ, ਖਾਸ ਕਰਕੇ ਡਿਵੈਲਪ ਕੰਟਰੀ ਦੇ ਵਿੱਚ, ਕਿਉਂਕਿ ਲਾਅ ਜਿਹੜਾ ਹੈਗਾ ਮਿਨੀਮਮ ਵੇਜਸ ਉੱਥੇ ਕਾਫੀ ਹੈ ਔਰ ਜਦੋਂ ਕੋਈ ਇਲੀਗਲ ਜਾਂਦਾ ਹੈਗਾ ਤਾਂ ਉਹ ਜਿਹੜੀਆਂ ਵੇਜਸ ਉਹ 50%, 40% ਤੇ ਉਹਨੂੰ ਕੰਮ ਕਰਨਾ ਪੈਂਦਾ, ਕਿਉਂਕਿ ਇਲੀਗਲ ਹੁੰਦਾ ਹੈਗਾ।
ਹੂੰ ਹੂੰ
ਤੋ ਇਸ ਕਰਕੇ ਉਹ ਆਪਣਾ ਕੀ ਕਰਦਾ ਸੀਗਾ ਕਿ ਉਹ ਕਿਸੇ ਨਾ ਕਿਸੇ ਵਕੀਲ ਰਾਹੀਂ ਆਪਣਾ ਪੱਕਿਆ ਹੋਣ ਦਾ ਕੇਸ ਸਰਕਾਰ ਦੀ ਕਿਸੇ ਅਦਾਲਤ ਦੇ ਵਿੱਚ, ਕੰਪੀਟੈਂਟ ਕੋਰਟ 'ਚ ਲਗਾ ਦਿੰਦਾ ਸੀਗਾ। ਉਹਦੇ ਵਿੱਚ ਡੇਟਾਂ ਪਈ ਜਾਂਦੀਆਂ ਸੀਗੀਆਂ। ਤਾਂ ਉਹ ਜਿਹੜਾ ਆਪਣਾ ਪਾਲਿਸੀ ਜਦੋਂ ਸਰਕਾਰ ਨੇ ਬਣਾਤੀ, ਉਹਨੂੰ ਇੱਕ ਡਾਕੂਮੈਂਟ ਮਿਲ ਗਿਆ ਕਿ ਤੁਸੀਂ ਇੱਥੇ ਲੀਗਲ ਹੋ ਗਏ ਹੋ ਤੇ ਸਿਟੀਜ਼ਨਸ਼ਿਪ ਮਿਲ ਗਈ ਆ। ਉਸ ਤੋਂ ਬਾਅਦ ਉਹਦੀਆਂ ਸਾਰੀ ਚਿੰਤਾ ਤੇ ਸਾਰੀਆਂ ਵਰੀਜ਼ ਖਤਮ ਹੋ ਗਈਆਂ। ਲੇਕਿਨ ਜਿੰਨਾ ਚਿਰ ਉਹ ਨਹੀਂ ਪੱਕਾ ਹੁੰਦਾ, ਓਨਾ ਚਿਰ ਉਹ ਇਲੀਗਲ ਕੰਮ ਕਰਦਾ ਸੀਗਾ, ਕਿਉਂਕਿ ਉਹਨੇ ਗੁਜ਼ਰ ਬਸਰ ਲਈ ਤਾਂ ਰਹਿਣਾ ਵੀ ਆ, ਰੋਟੀ ਵੀ ਖਾਣੀ ਆ, ਕਈਆਂ ਨੂੰ ਘਰ ਦੀਆਂ ਮਜਬੂਰੀਆਂ ਵੀ ਹੁੰਦੀਆਂ, ਪਿੱਛੇ ਮਾਂ ਪਿਓ ਨੂੰ ਜਾਂ ਭੈਣਾਂ ਭਰਾਵਾਂ ਨੂੰ ਜਾਂ ਸੋਸ਼ਲ ਕਮਿਟਮੈਂਟਸ ਪੂਰੀਆਂ ਕਰਨ ਲਈ ਪੈਸਾ ਵੀ ਭੇਜਣਾ ਪੈਂਦਾ ਸੀਗਾ, ਕਈ ਓਵਰ ਟਾਈਮ ਵੀ ਕਰਦੇ ਆ।
ਹੂੰ ਹੂੰ
ਸੋ ਇਸ ਕਰਕੇ ਜਿਹੜੇ ਆਪਣਾ ਲੀਗਲ ਹੁੰਦੇ ਆ, ਉਹਨਾਂ ਨੂੰ ਪਹਿਲਾਂ ਤਾਂ ਬਹੁਤ ਸਾਰੇ ਇਹਨਾਂ ਸਮੱਸਿਆਵਾਂ ਚੋਂ ਲੰਘਣਾ ਲੰਘਣਾ ਪੈਂਦਾ ਸੀਗਾ। ਦੂਜਾ, ਜਿਹੜੇ ਟਰੰਪ ਜੀ ਮਹਾਰਾਜ ਆਏ ਆ, ਇਹ ਸੈਕੰਡ ਟਾਈਮ ਆਏ ਆ, ਇਸੇ ਹੀ ਨਾਰੇ ਤੇ ਆਏ ਆ, ਇਸੇ ਪ੍ਰੋਮਿਸ ਤੇ ਆਏ ਆ, ਮੈਨੀਫੈਸਟੋ ਦੇ ਵਿੱਚ ਡਿਕਲੇਅਰ ਕਰਕੇ ਆਏ ਆ ਕਿ ਵੀ ਜਿਹੜਾ America ਦੀ ਪਾਪੂਲੇਸ਼ਨ ਹੈ, ਉਹਨਾਂ ਦੀਆਂ ਜਿਹੜੀਆਂ ਕ੍ਰਾਈਮ ਇੱਕ ਚੀਜ਼ ਹੈਗੀ ਆ ਕਿ ਬਾਹਰਲੇ ਲੋਕੀ ਵੀ ਜਾ ਕੇ ਕ੍ਰਾਈਮ ਕਰਦੇ ਹੈਗੇ, ਇਧਰੋਂ ਕਈ ਕ੍ਰਿਮੀਨਲ ਬੈਕਗ੍ਰਾਉਂਡ ਵਾਲੇ ਲੋਕੀ ਵੀ ਗਏ ਹੋਏ ਆ ਤੇ ਕਈ ਲੋਕੀ ਜਾ ਇਕੱਠੇ ਹੋ ਜਾਂਦੇ ਆ ਤੇ ਫਿਰ ਉਹ ਕ੍ਰਾਈਮ ਕਰਦੇ ਆ।
ਹੂੰ
ਉਹਦੇ ਵੀ ਬਹੁਤ ਸਾਰੇ ਕਾਰਨ ਆ, ਅਨਐਮਪਲੋਇਮੈਂਟ ਹੈ ਜਾਂ ਹੋਰ ਕਈ ਕਾਰਨ ਵੀ ਹੈਗੇ ਆ। ਤੇ ਜਦੋਂ ਉਹਨੇ ਕਿਹਾ ਕਿ ਵੀ ਮੈਂ ਇਹਨਾਂ ਲੋਕਾਂ ਨੂੰ ਵਾਪਸ ਭੇਜਾਂਗਾ, ਤਾਂ America ਦੇ ਜਿਹੜੇ ਸਿਟੀਜ਼ਨ ਹੈ ਉਹਨਾਂ ਨੇ ਉਹਨੂੰ ਮੈਜੋਰਿਟੀ ਦੇ ਨਾਲ ਜਿਤਾਇਆ।
ਹੂੰ
ਤੇ ਹੁਣ ਉਹਦੇ ਤੇ ਐਕਸ਼ਨ ਲੈਂਦਿਆਂ ਇੱਕ ਪਾਲਿਸੀ ਹੁੰਦੀ ਹੈ ਹਰ ਇੱਕ ਲੀਡਰ ਦੀ ਕਿ ਵੀ ਮੈਂ ਇਹਨਾਂ ਨੂੰ ਬਾਹਰ ਕੱਢਾਂਗਾ, ਤੇ ਉਹਨਾਂ ਨੇ ਸਮਰਥਨ ਦਿੱਤਾ, ਸਰਕਾਰ ਬਣਾਤੀ ਤੇ ਹੁਣ ਉਹਨੇ ਕੱਢਣਾ ਸ਼ੁਰੂ ਕਰਤਾ।
ਹੂੰ ਹੂੰ ਇਹਦੇ 'ਚ ਇਹ ਕਹਿ ਸਕਦੇ ਹਾਂ ਵੀ ਉੱਥੇ ਵੀ it means ਜਿਵੇਂ ਚਲੋ ਉਰੇ ਤਾਂ ਸੰਵਿਧਾਨਕ ਬਹੁਤ ਸਾਰੇ ਤਰ੍ਹਾਂ ਦੀਆਂ ਅੜਚਨਾਂ ਕਹਿ ਲਈਏ ਜਾਂ ਕਹਿ ਲਈਏ ਪ੍ਰਾਵਧਾਨ ਹੈਗੇ ਨੇਗੇ, ਯਾਨੀ ਕਿ ਉੱਥੇ ਵੀ ਇੱਕ ਵੱਡੀ ਸਮੱਸਿਆ ਬਣ ਗਈ। ਜਿਹੜੇ ਬਾਹਰੀ ਆਏ ਲੋਕ ਸੀਗੇ, ਉੱਥੇ ਦੇ ਲੋਕਲ ਲੋਕਾਂ ਦੇ ਰੋਜ਼ਗਾਰ ਨੂੰ ਲੈ ਕੇ, ਅਪਰਾਧ ਨੂੰ ਲੈ ਕੇ, ਕਈ ਯਾਨੀ ਕਿ ਫੈਕਟਰ ਵਾਲੇ ਜਿਹ 'ਚ ਉੱਥੇ ਦੇ ਲੋਕ ਇਹ ਚਾਹੁੰਦੇ ਨੇ ਵੀ ਉਰੇ ਇਹ ਲੋਕ ਰਹਿਣ ਨਾ।
ਬਿਲਕੁਲ ਠੀਕ ਹੈ। ਜਿਵੇਂ ਹੁਣ ਆਪਾਂ ਪੰਜਾਬ ਦੀ ਗੱਲ ਲੈ ਲਈਏ, ਪੰਜਾਬ ਦੇ ਵਿੱਚ ਜਿਹੜੇ ਆਪਣਾ ਪ੍ਰਵਾਸੀ ਹੈ, ਜਿੱਦਾਂ ਯੂਪੀ ਤੋਂ ਆਏ ਆ, ਬਿਹਾਰ ਤੋਂ ਆਏ ਆ, ਝਾਰਖੰਡ, ਉੜੀਸਾ ਤੋਂ ਆਏ ਹੈਗੇ ਆ, ਇਹ ਲੋਕੀ ਜਦੋਂ ਇੱਥੇ ਆ ਕੇ ਕੰਮ ਕਰਦੇ ਆ, ਵੇਜਸ ਉਹਨਾਂ ਲਈ ਕ੍ਰਾਈਟੇਰੀਆ ਨਹੀਂ ਹੈਗਾ ਵੀ ਕਿੰਨੀ ਮਜ਼ਦੂਰੀ ਮਿਲਦੀ ਹੈ, ਉਹ ਕ੍ਰਾਈਟੇਰੀਆ ਉਹਨਾਂ ਲਈ ਹੈਗਾ ਸਰਵਾਈਵਲ। ਤੇ ਜਿਹੜੇ ਪੰਜਾਬੀ ਹੈਗੇ ਆ, ਉਹ ਇੱਥੇ ਕੰਮ ਨਹੀਂ ਕਰਦੇ ਹੈਗੇ, ਉਹ ਦੁਬਈ, ਮਸਕਟ ਤੇ ਅਰੇਬੀਅਨ ਕੰਟਰੀ ਜਾ ਕੇ ਕਰਦੇ ਕੰਮ। ਤੇ ਇੱਥੇ ਦਾ ਕੰਮ ਜਿਹੜਾ ਹੈਗੇ ਸਾਡੇ ਆਪਣੇ ਭਈਆ ਲੋਕੀ ਕਰ ਰਹੇ ਹੈਗੇ ਤੇ ਔਰ ਹੌਲੀ ਹੌਲੀ ਉਹ ਇੱਥੇ ਕਈ ਠੇਕੇਦਾਰ ਬਣ ਗਏ ਹੈਗੇ। ਤੁਸੀਂ ਕਿਸੇ ਵੱਡੇ ਸ਼ਹਿਰ ਚੱਲ ਜਾਓ, ਲੁਧਿਆਣੇ ਵਰਗੇ, ਤੁਹਾਨੂੰ ਪੰਜਾਬੀ ਠੇਕੇਦਾਰ ਹੀ ਨਹੀਂ ਮਿਲਦਾ। ਕੋਠੀਆਂ ਬਣਾਉਂਦੇ ਆ, ਅੱਛੇ ਘਰਾਂ 'ਚ ਰਹਿ ਰਹੇ ਆ, ਕਈ ਤਾਂ ਪੰਚਾਇਤਾਂ ਵੀ ਬਣ ਗਈਆਂ। ਸੋ ਇਸੇ ਤਰ੍ਹਾਂ ਜਿਹੜੇ ਸਾਡੇ ਦੇਸ਼ ਦੇ ਲੋਕੀ ਬਾਹਰਲੇ ਮੁਲਕਾਂ ਜਾਂਦੇ, ਜਿਵੇਂ America ਦਾ ਡਾਟਾ ਅੱਜ ਮੈਂ ਪੜ੍ਹ ਰਿਹਾ ਸੀ, 7.25 Lakh ਲੋਕ ਤਾਂ ਇਲੀਗਲ ਇਮੀਗ੍ਰੈਂਟ ਅੱਜ ਵੀ ਆ ਉੱਥੇ। ਆਏ ਤਾਂ ਅੱਗੇ 250 ਹੀ ਹੈ ਬੰਦਾ ਅਜੇ, ਲੇਕਿਨ 3.5 ਸਵਾ 7 ਲੱਖ ਦਾ ਡਾਟਾ ਸ਼ੋਅ ਕਰ ਰਿਹਾ ਕਿ ਉੱਥੇ ਇੰਡੀਅਨ ਲੋਕੀ ਜਿਹੜੇ ਆ ਇਲੀਗਲ ਇਮੀਗ੍ਰੈਂਟ ਹੈ।
ਯਾਨੀ ਕਿ ਜਿਹੜੇ ਹਜੇ ਲੀਗਲ ਹੋਏ ਨਹੀਂ ਪੁਰਾਣੀਆਂ ਪਾਲਿਸੀਆਂ ਦੇ ਵਿੱਚ, ਤਾਂ ਹਜੇ ਤਾਂ 7.5 ਲੱਖ ਦੇ ਕਰੀਬ ਬੰਦਾ ਇੰਨਾ ਬੈਠਾ ਉੱਥੇ।
ਇਹ ਉਹ ਲੋਕ ਹੈ ਜਿਨ੍ਹਾਂ ਦੇ ਕੋਲ ਕੋਈ ਡਾਕੂਮੈਂਟ ਨਹੀਂ ਹੈਗਾ ਜਾਂ ਜਿਨ੍ਹਾਂ ਦੇ ਕੇਸ ਕੋਰਟਾਂ 'ਚ ਪੈਂਡਿੰਗ ਪਏ ਹੈਗੇ ਆ।
ਹੂੰ
ਇਹ ਉਹ ਲੋਕ ਆ 7.25 ਲੱਖ।
ਹੂੰ
ਇਹ ਜਿਹੜੇ 250 ਬੰਦਾ ਡਿਪੋਰਟ ਹੋਇਆ ਹੈਗਾ, ਇਹਨਾਂ ਕੋਲ ਤਾਂ ਕੁਝ ਵੀ ਨਹੀਂ ਹੋਣਾ, ਨਾ ਇਹਨਾਂ ਦਾ ਕੇਸ ਹੈਗਾ ਤੇ ਨਾ ਹੀ ਇਹ ਕੋਈ ਸ਼ੋਅ ਕਰ ਸਕੇ।
ਹਾਂ, ਹਾਹਾਕਾਰ ਤਾਂ ਇੰਨੇ ਤੇ ਮੱਚ ਗਈ ਫਿਰ ਇਹਦਾ ਮਤਲਬ,
ਹਾਹਾਕਾਰ ਤਾਂ ਦੇਖੋ ਇਹ ਆਪਣਾ
ਯਾਨੀ ਕਿ ਜੇ ਟਰੰਪ ਜ਼ਿੱਦ ਤੇ ਅੜਿਆ ਰਿਹਾ ਤਾਂ ਇਹਦਾ ਮਤਲਬ ਇਹ ਤਾਂ ਬਹੁਤ ਵੱਡਾ ਨੰਬਰ ਆਊਗਾ ਵਾਪਸ।
ਦੇਖੋ ਜਿੱਦਾਂ ਦੀ ਉਹਨਾਂ ਦੀ ਪਾਲਿਸੀ ਲੱਗ ਰਹੀ ਹੈ, ਜੇ ਆਪਣਾ 250 ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਸੀ ਉਹਨਾਂ ਨੂੰ ਭੇਜ ਦਿੱਤਾ, ਜੇ ਕੋਰਟਾਂ ਨੇ ਇੰਟਰਫੀਅਰ ਨਾ ਕੀਤਾ, ਤਾਂ ਉਹ 7.25 ਲੱਖ ਲੋਕੀ ਵੀ ਇੱਕ ਦਿਨ ਡਿਪੋਰਟ ਹੋ ਸਕਦੇ ਆ। 7.25 ਲੋਕੀ ਜਦੋਂ ਡਿਪੋਰਟ ਹੋਣਗੇ ਇੰਡੀਆ ਦੇ, ਤਾਂ ਕਿੰਨੀ ਹਾਹਾਕਾਰ ਮਚੇਗੀ, ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਸੋ ਇਸ ਕਰਕੇ ਜਿਹੜਾ ਸਾਡੇ ਦੇਸ਼ ਦੇ ਨੌਜਵਾਨ ਹੈ, ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਸਾਡੀਆਂ ਸਰਕਾਰਾਂ, ਚਾਹੇ ਉਹ ਸੂਬਾ ਸਰਕਾਰ ਹੈ ਚਾਹੇ ਭਾਰਤ ਸਰਕਾਰ ਹੈ, ਉਹਨਾਂ ਨੂੰ ਇਹਨਾਂ ਨੂੰ ਇੰਪਲਾਇਮੈਂਟ ਦੇਣ ਵਾਸਤੇ ਬਹੁਤ ਸਾਰੀਆਂ ਪਾਲਿਸੀਆਂ ਬਣਾਉਣ ਦੀ ਲੋੜ ਹੈ।
ਹੂੰ ਹੂੰ ਹੂੰ
ਪੰਜਾਬ ਸਰਕਾਰ ਨੇ ਅੱਜ ਤੱਕ, ਮੈਂ ਆਪਣਾ ਬਤੌਰ IAS ਬਣ ਕੇ ਰਿਟਾਇਰ ਵੀ ਹੋ ਗਿਆ, ਸਰਕਾਰੀ ਨੌਕਰੀ ਕੋਈ ਇੰਪਲਾਇਮੈਂਟ ਨਹੀਂ ਹੈ, ਇਹ ਤਾਂ 2% ਤੋਂ ਵੱਧ ਨਹੀਂ ਹੈਗੀ, ਬਾਕੀ 98% ਲੋਕੀ ਕਿੱਥੇ ਜਾਣਗੇ? ਉਹਨਾਂ ਨੂੰ ਆਪਣਾ ਇੱਕ ਕੌਨਸ਼ੀਅਸ ਵੇ ਦੇ ਨਾਲ ਰੁਜ਼ਗਾਰ ਦੇਣਾ, ਉਹਨਾਂ ਨੂੰ ਟ੍ਰੇਨਿੰਗ ਦੇਣੀ, ਕਾਲਜਾਂ ਦੇ ਵਿੱਚ ਟ੍ਰੇਨਿੰਗ ਦੇਣੀ, ਬਾਹਰ ਆਪਣੇ ਉਹਨਾਂ ਨੂੰ ਜਿਹੜੇ ਉਹ ਅਦਾਰੇ ਜਿਹੜੇ ਟ੍ਰੇਨਿੰਗ ਦੇ ਸਕਦੇ ਆ ਉਹਨਾਂ ਨੂੰ ਪੈਸੇ ਦੇਵੇ ਸਰਕਾਰ, ਸਟਾਈਫੰਡ ਦੇਵੇ, ਜਿਹੜਾ ਆਪਣਾ ਬੱਚਾ ਟ੍ਰੇਨਿੰਗ ਲੈਣ ਵਾਲਾ ਉਹਨੂੰ ਵੀ ਦੇਵੇ ਤੇ ਉਹਦਾ ਹਿੱਸਾ ਉਹ ਆਪਣਾ ਜਿਹੜਾ ਬਿਜ਼ਨਸ ਓਨਰ ਹੈ ਉਹ ਪਾਵੇ, ਕੁਛ ਹਿੱਸਾ ਸਰਕਾਰ ਪਾਵੇ।
ਹੂੰ ਹੂੰ
ਇਹੋ ਜਿਹੀਆਂ ਪਾਲਿਸੀਆਂ ਲੈ ਕੇ ਆਉਣੀਆਂ ਚਾਹੀਦੀਆਂ।
ਪਰ ਇਹਦੇ ਚ ਲੱਧਰ ਸਾਹਿਬ, ਜਿਵੇਂ ਤੁਸੀਂ ਜਦੋਂ ਡਿਊਟੀ ਦੇ ਦੌਰਾਨ ਰਹੇ ਹੋ, ਇਸ ਤਰ੍ਹਾਂ ਦੇ ਮਸਲੇ ਪਹਿਲਾਂ ਵੀ ਕੋਈ ਸਾਹਮਣੇ ਆਏ ਨੇ ਜਾਂ ਇਹ ਫਸਟ ਟਾਈਮ ਹੈ? ਦੂਜੇ ਪਾਸੇ ਗੱਲ ਇਹ ਵੀ ਜਿਹੜੇ ਲੋਕਾਂ ਦੇ ਕਈ ਵਾਰ ਉਧਰ ਵਗ ਜਾਂਦੇ ਨੇ, ਦਿੱਕਤ ਪਰੇਸ਼ਾਨੀ ਕਈ ਵਾਰ ਲਾਜ਼ਮੀ ਜਿਹੀ ਗੱਲ ਆ ਜਾਂਦੀ ਹੈ ਬੰਦੇ ਨੂੰ, ਜੇ ਕਿਹਾ ਜਾਵੇ ਉਦੋਂ ਵੀ ਤੁਹਾਡੇ ਡਿਪਾਰਟਮੈਂਟਾਂ ਤੱਕ ਪਹੁੰਚਾਂ ਹੋਈਆਂ ਨੇ ਉਦੋਂ ਇਹ ਡੰਕੀ ਨੂੰ ਲੈ ਕੇ, ਡੋਂਕੀ ਨੂੰ ਲੈ ਕੇ?
ਦੇਖੋ, ਮੈਂ ਜਦੋਂ ਡਿਪਾਰਟਮੈਂਟ ਸੀਗਾ ਪਹਿਲਾਂ, ਮੈਂ ਪੁਰਾਣੀ ਗੱਲ ਕਰਦਾ 1997 ਦੀ, ਉਸ ਵੇਲੇ ਇੱਕ ਮਾਲਟਾ ਟ੍ਰੈਜਡੀ ਵਾਪਰੀ ਸੀਗੀ ਔਰ ਉਹਦੇ ਵਿੱਚ ਬੋਟ ਦੇ ਵਿੱਚ ਬਹੁਤ ਸਾਰੇ ਲੋਕੀ ਆਪਣੇ ਪੰਜਾਬੀ ਸੀਗੇ ਜਿਹੜੇ ਬੈਠ ਕੇ ਉਹ ਆਪਣਾ ਇੱਕ ਸਮੁੰਦਰ ਦੇ ਵਿੱਚ ਆਪਣਾ ਵਿਚਾਰੇ ਡੁੱਬ ਗਏ ਸੀ ਸਾਰੇ ਦੇ ਸਾਰੇ। ਔਰ ਬਹੁਤ ਸਾਰੇ ਉਸ ਵੇਲੇ ਅਸੀਂ ਮਹਿਕਮੇ ਦੇ ਵਿੱਚ ਹੋਮ ਡਿਪਾਰਟਮੈਂਟ ਸਾਰੇ ਐਸਐਸਪੀ, ਸਾਰੇ ਐਸਐਚਓ ਨਾਲ ਗੱਲਬਾਤ ਕਰਕੇ ਤਾਂ ਉਹਨਾਂ ਦਾ ਘਰਾਂ ਦੇ ਵਿੱਚ ਆਪਣਾ ਅਸੀਂ ਡਾਟਾ ਇਕੱਠਾ ਕੀਤਾ ਸੀਗਾ। ਔਰ ਇਸੇ ਤਰ੍ਹਾਂ ਇੱਕਾ ਦੁੱਕਾ ਇੱਕਾ ਦੁੱਕਾ ਕਦੇ ਕਿਸੇ ਅਰਬ ਕੰਟਰੀ ਦੇ ਵਿੱਚ, ਕਿਸੇ ਕਿਸੇ ਡਿਵੈਲਪ ਕੰਟਰੀ ਵਿੱਚ ਇਹ ਮਸਲੇ ਵਾਪਰਦੇ ਰਹਿੰਦੇ ਆ। ਪਰ ਪੰਜਾਬ ਦਾ ਜਿਹੜਾ NRI affair department ਹੈ ਜਾਂ ਕਿਸੇ ਵੀ ਸਟੇਟ ਦਾ NRI affair department ਹੈ, ਉਹ ਜ਼ਿਆਦਾ ਕੁਝ ਨਹੀਂ ਕਰ ਸਕਦਾ। ਕਾਰਨ ਇਹ ਹੈ ਕਿ ਇਹ ਜਿਹੜੇ ਇੰਟਰਨੈਸ਼ਨਲ ਰਿਲੇਸ਼ਨਸ ਹੈ, ਇਹ ਆਪਣਾ Department of External Affairs, Government of India he deal ਕਰਦੀ ਹੈ। ਉਹ ਉਹਨਾਂ ਤੋਂ ਬਗੈਰ ਉੱਪਰ ਦੀ ਜਾ ਕੇ ਜਿਹੜਾ ਸਟੇਟ ਗਵਰਨਮੈਂਟ ਦਾ ਮਹਿਕਮਾ ਹੈ ਜਾਂ ਸਰਕਾਰ ਹੈ, ਕੁਝ ਨਹੀਂ ਕਰ ਸਕਦੀ। ਜਿਵੇਂ ਹੁਣ ਅੱਜ ਧਾਲੀਵਾਲ ਜੀ ਦਾ ਬਿਆਨ ਅਖਬਾਰਾਂ 'ਚ ਆਇਆ ਕਿ ਵੀ ਇਹਨਾਂ ਨੂੰ ਉੱਥੇ ਲੀਗਲਾਈਜ਼ ਕਰਨਾ ਚਾਹੀਦਾ ਸੀ, ਡਿਪੋਰਟ ਨਹੀਂ ਕਰਨਾ ਚਾਹੀਦਾ। ਮੈਂ ਸਮਝਦਾ ਇਹ ਬਹੁਤ ਗਲਤ ਸਟੇਟਮੈਂਟ ਹੈ, ਬਹੁਤ ਗਲਤ ਸਿਗਨਲ ਦੇ ਰਹੀ ਹੈ। ਇਹ ਆਪਣਾ ਇੱਕ ਸਿਆਸੀ ਸਟੇਟਮੈਂਟ ਹੈ, ਇਹਨਾਂ ਲੋਕਾਂ ਨੂੰ ਖੁਸ਼ ਕਰਨ ਵਾਲੀ ਹੈ। ਪਰ ਕਿਉਂ ਬਈ ਉਹਨਾਂ ਨੂੰ ਕਿਉਂ ਲੀਗਲਾਈਜ਼ ਕਰਨਾ ਚਾਹੀਦਾ ਹੈਗਾ? ਫਿਰ ਤਾਂ ਸਾਨੂੰ ਬੰਗਲਾਦੇਸ਼ੀਆਂ ਨੂੰ ਵੀ ਲੀਗਲਾਈਜ਼ ਕਰਨਾ ਚਾਹੀਦਾ, ਚਾਹੇ ਕੋਈ ਘੁਸਪੈਠੀਆ ਪਾਕਿਸਤਾਨ ਤੋਂ ਆ ਗਿਆ ਉਹਨੂੰ ਵੀ ਲੀਗਲਾਈਜ਼ ਕਰਨਾ ਚਾਹੀਦਾ, ਸਾਡਾ ਕੋਈ ਵੀ ਬੰਦਾ ਆ ਜਾਏ ਉਹਨੂੰ ਲੀਗਲਾਈਜ਼ ਕਰਨਾ ਚਾਹੀਦਾ। ਇਹ this is a irresponsible statement. ਮੈਂ ਸਮਝਦਾ ਹੈਗਾ ਇਹ ਉਹਨਾਂ ਦੇਸ਼ਾਂ ਦਾ ਕਾਨੂੰਨ ਹੈ ਭਈ ਤੁਸੀਂ ਲੀਗਲ ਤਰੀਕੇ ਦੇ ਨਾਲ ਜਮ ਜਮ ਆਓ, ਕੰਮ ਕਰੋ। ਔਰ ਸਾਡੇ ਕੋਲ ਜਿਹੜਾ ਮਹਿਕਮਾ ਆ ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਉਹ ਉਹਨਾਂ ਨੇ ਆਪਣਾ ਜਿਹੜੇ ਏਜੰਟ ਤੱਕ ਆਪਣੇ ਰਜਿਸਟਰ ਕੀਤੇ ਹੋਏ ਆ। ਉਹਨਾਂ ਦਾ ਇੱਕ ਸਿਸਟਮ ਹੈ ਕਿ ਤੁਸੀਂ ਸਾਡੇ ਕੋਲ ਆਓ, ਜਾਣ ਤੋਂ ਪਹਿਲਾਂ ਸਾਨੂੰ ਇਤਲਾਹ ਕਰੋ। ਉਹਨਾਂ ਦਾ ਆਪਣਾ ਬਾਇਓਡਾਟਾ ਨੋਟ ਕੀਤਾ ਜਾਂਦਾ, ਕਿਹੜੇ ਦੇਸ਼ 'ਚ ਜਾ ਰਹੇ ਆ ਉਹ ਨੋਟ ਕੀਤਾ ਜਾਂਦਾ, ਉੱਥੇ ਦੀਆਂ ਐਮਬੈਸੀਆਂ ਨੂੰ ਇਤਲਾਹ ਦਿੱਤੀ ਜਾਂਦੀ ਹੈ ਔਰ ਤੁਹਾਨੂੰ ਨੰਬਰ ਦਿੱਤੇ ਜਾਂਦੇ ਆ ਆਪਣਾ ਵੀ ਕਦੇ ਕੋਈ ਦਿੱਕਤ ਹੋਵੇ ਤਾਂ ਇਹਨਾਂ ਲੋਕਾਂ ਨਾਲ ਗੱਲ ਕਰਿਓ।
ਜੇ ਕੋਈ ਦਿੱਕਤ ਆਈ ਤਾਂ ਗੱਲ ਕਰਿਓ।
ਔਰ ਉਹਨਾਂ ਦਾ ਬਕਾਇਦਾ ਇੰਸ਼ੋਰੈਂਸ ਕੀਤੀ ਜਾਂਦੀ ਹੈਗੀ ਆ, 20 ਲੱਖ ਤੋਂ ਲੈ ਕੇ 1 ਕਰੋੜ ਤੱਕ ਇੰਸ਼ੋਰੈਂਸ ਲੇਬਰ ਤੱਕ ਦੀ ਕੀਤੀ ਜਾਂਦੀ ਹੈ ਕਿ ਤੁਸੀਂ ਅਗਰ ਕੋਈ ਹਾਦਸਾ ਹੋ ਜਾਏ ਤਾਂ ਅਸੀਂ ਤੁਹਾਡੇ ਘਰਦਿਆਂ ਨੂੰ ਇਹ ਪੈਸਾ ਦੇਵਾਂਗੇ।
ਪਰ ਇਹਦੇ ਚ ਲੱਧਰ ਸਾਹਿਬ ਦੇਖੀਏ, ਜਿਵੇਂ ਜੇ ਕਹੀਏ ਡਿਪਾਰਟਮੈਂਟ ਦੇ ਤੌਰ ਤੇ, ਜਿਵੇਂ ਤੁਸੀਂ ਦੱਸਿਆ ਵੀ ਇੱਕ ਹੱਥ ਬੰਨੇ ਹੁੰਦੇ ਨੇ, ਜੇ ਸੈਂਟਰ ਵੀ ਕਰਦਾ ਤਾਂ ਸੈਂਟਰ ਵੀ ਦੂਜੇ ਦੇਸ਼ 'ਚ ਜਾ ਕੇ ਰਿਕੁਐਸਟ ਕਰ ਸਕਦਾ, ਉੱਥੇ ਕੋਈ ਆਰਡਰ ਨਹੀਂ ਚਲਾ ਸਕਦਾ ਜਾਂ ਉਹਨਾਂ ਨੂੰ ਨਹੀਂ ਉਹ ਕਰ ਸਕਦਾ।
ਹਾਂ,
ਜੇ ਕੋਈ ਸੰਧੀ ਹੈ ਤਾਂ ਉਹਦੇ ਅਕੋਰਡਿੰਗ ਉਹ ਗੱਲ ਕਰ ਸਕਦਾ।
ਬਿਲਕੁਲ।
ਪਰ ਹੁਣ ਜਿਹੜੇ ਹਿਸਾਬ ਦੇ ਨਾਲ ਦੇਖਿਆ ਜਾਵੇ, ਉਰੇ ਤਾਂ ਕਿਤੇ ਨਾ ਕਿਤੇ America ਲੋਕਾਂ ਦੇ ਲਈ ਇੱਕ ਵਿਲਨ ਬਣ ਗਿਆ। America ਨੇ ਕਹੀਏ ਜਾਂ ਕਹੀਏ ਟਰੰਪ ਇੱਕ ਵਿਲਨ ਬਣ ਗਿਆ। ਹਾਲਾਂਕਿ ਉਹਨਾਂ ਨੂੰ ਲੱਗਦਾ ਵੀ ਉਹਨਾਂ ਨੇ ਆਪਦੇ ਲੋਕਾਂ ਦੀ ਜਿਹੜੀ ਆਵਾਜ਼ ਸੀ, ਜਿਹਦੇ ਕਰਕੇ ਉਹ ਜਿੱਤੇ, ਉਹਦੇ ਤੇ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰਤਾ। America ਨੂੰ ਜਾਂ ਟਰੰਪ ਨੂੰ ਅੱਜ ਵਿਲਨ ਦੇ ਰੂਪ ਦੇ ਵਿੱਚ ਜਿਵੇਂ ਲੋਕ ਦੇਖ ਰਹੇ ਨੇ ਕਿ ਆਖਰ ਕਿਉਂ ਸਾਡੇ ਲੋਕ ਭੇਜਤੇ, ਤਾਂ ਇਹਨੂੰ ਲੈ ਕੇ ਕੀ ਕਹੋਗੇ ਤੁਸੀਂ ਕਿ ਕਿਤੇ ਨਾ ਕਿਤੇ ਅਸੀਂ ਦੂਜੇ ਦੇਸ਼ ਦੇ ਕੰਮ ਦੇ ਵਿੱਚ ਦਖਲ ਦੇ ਰਹੇ ਹਾਂ ਜਾਂ ਇਹ ਠੀਕ ਹੈ ਕਿ ਉਹਨਾਂ ਦੇ ਨਾਲ ਸਮੂਥਲੀ ਉਹਨਾਂ ਨੇ ਜਿਹੜਾ ਬਿਹੇਵੀਅਰ ਰੱਖਣਾ ਸੀਗਾ?
ਦੇਖੋ ਸੁਮਿਤ ਜੀ, ਇਹ ਤਾਂ ਇੱਕ ਇਹੋ ਜਿਹੀ ਪਰਸੈਪਸ਼ਨ ਹੈ ਕਿ ਉਹ ਵਿਲਨ ਹੈ ਕਿ ਹੀਰੋ ਹੈ।
ਹੂੰ
ਅਮਰੀਕਨਸ ਵਾਸਤੇ ਹੋ ਸਕਦਾ ਉਹ ਹੀਰੋ ਹੋਵੇ ਕਿ ਜਿਨ੍ਹਾਂ ਨੇ ਗਲਤ ਇਲੀਗਲ ਜਿਹੜੇ ਲੋਕੀ ਹੈਗੇ ਉਹ ਡਿਪੋਰਟ ਕਰਤੇ ਆ।
ਹੂੰ
ਤੇ ਜਿਵੇਂ ਸਰਦਾਰ ਸ਼ਹੀਦ ਆਜਮ ਭਗਤ ਸਿੰਘ ਨੂੰ ਅਸੀਂ ਤਾਂ ਹੀਰੋ ਮੰਨਦੇ ਆ, ਮਾਰਟੀਅਰ ਮੰਨਦੇ ਆ, ਲੇਕਿਨ ਅੰਗਰੇਜ਼ ਉਹਨੂੰ ਅੱਤਵਾਦੀ ਮੰਨਦੇ ਸੀਗੇ ਹੈਂ।
ਹੂੰ ਹੂੰ ਹੂੰ
ਤੇ ਕਈ ਲੋਕੀ ਅੱਜ ਵੀ ਆਪਾਂ ਆਪਣਾ ਸਿਮਰਨਜੀਤ ਸਿੰਘ ਮਾਨ ਵਰਗੇ ਉਹਨੂੰ ਅੱਤਵਾਦੀ ਮੰਨਦੇ ਆ, ਲੇਕਿਨ ਇਹ ਤਾਂ ਪਰਸੈਪਸ਼ਨ ਹੈ। ਸੋ ਇਸ ਕਰਕੇ ਆਪਣਾ ਮੈਂ ਇਹ ਫੀਲ ਕਰਦਾ ਕਿ ਆਪਣੇ ਦੇਸ਼ ਦੇ ਕਾਇਦੇ ਕਾਨੂੰਨ ਨੂੰ ਇੰਪਲੀਮੈਂਟ ਕਰਨਾ, ਆਪਣੇ ਦੇਸ਼ ਦੇ ਲੋਕਾਂ ਦੀ ਜਿਹੜੀ ਆਪਣਾ ਇੰਪਲਾਇਮੈਂਟ ਜਨਰੇਸ਼ਨ ਤੇ ਉਹਨਾਂ ਦੇ ਹੱਕਾਂ ਦੀ ਰਾਖੀ ਕਰਨਾ, ਹਰ ਇੱਕ ਜਿਹੜਾ ਮੁਖੀ ਹੈਗਾ, ਪ੍ਰੈਜ਼ੀਡੈਂਟ ਹੈ ਜਾਂ ਪ੍ਰਾਈਮ ਮਿਨਿਸਟਰ ਹੈ, ਉਹਦੀ ਡਿਊਟੀ ਬਣਦੀ ਹੈਗੀ ਆ। ਮੈਂ ਸਮਝਦਾ ਹੈਗਾ ਕਿ ਇਹਦੇ ਨਾਲ ਇਹ ਬਲੇਸਿੰਗ ਇਨ ਡਿਸਗਾਈਜ਼ ਹੈ ਕਿ ਇਹ ਆਪਣਾ ਆਉਣ ਵਾਲੇ ਸਮੇਂ ਲਈ ਜਿਹੜੇ ਨੌਜਵਾਨ ਆਪਣਾ ਇਹ ਸੋਚ ਕੇ ਜਾ ਰਹੇ ਆ, ਮਾਂ ਪਿਓ ਦਾ ਹੱਕ ਹਲਾਲ ਦੀ ਕਮਾਈ, ਜ਼ਮੀਨਾਂ ਵੇਚ ਕੇ, ਕਰਜ਼ਾ ਲੈ ਕੇ, ਉਹਨਾਂ ਵਾਸਤੇ ਇੱਕ ਲੈਸਨ ਹੈ ਭਈ ਜੇ ਜਾਣਾ ਤਾਂ ਕਾਇਦੇ ਕਾਨੂੰਨ ਨਾਲ ਜਾਓ, ਜੇ ਨਹੀਂ ਤਾਂ ਇਹ ਜਿਹੜੇ ਗਲਤ ਰੂਟ ਅਡਾਪਟ ਕਰੋਗੇ ਇਹਦੇ ਨਾਲ ਨੁਕਸਾਨ ਤੁਹਾਡਾ ਵੀ ਹੈ, ਮਾਂ ਪਿਓ ਦਾ ਵੀ ਹੈ।
ਹੂੰ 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 ਲੀਗਲ
ਜ਼ਿੰਦਗੀ ਇੱਕ ਮਿਲੀ ਹੈਗੀ ਆ ਤੁਹਾਨੂੰ 60-70 ਸਾਲ ਦੀ, ਤੇ ਜੇ ਇਹਦੇ ਵਿੱਚ ਹੀ ਤੁਸੀਂ ਆਪਣਾ ਇਸ ਤਰ੍ਹਾਂ ਦੇ ਕੈਦ ਜਾਂ ਦੇਖੋ ਨਾ, ਦੂਜਾ ਕੀ ਅਲਟਰਨੇਟਿਵ ਸੀਗਾ? ਜੇ ਉਹ ਆਪਣਾ ਡਿਪੋਰਟ ਨਾ ਕਰਦੇ ਤਾਂ ਉਹਨਾਂ ਨੂੰ ਅੰਦਰ ਆਪਣਾ ਜੇਲ੍ਹ 'ਚ ਸੁੱਟ ਦਿੰਦੇ, ਦੂਜਾ ਇਹ ਅਲਟਰਨੇਟਿਵ ਸੀ। ਇੱਕ ਮੈਂ ਅੱਜ ਇੰਟਰਵਿਊ ਪੜ੍ਹ ਰਿਹਾ ਸੀਗਾ ਕਿਸੇ ਲੜਕੇ ਦੀ, ਹਰਿਆਣੇ ਦਾ ਸੀਗਾ, ਉਹ 14 ਮਹੀਨੇ ਜੇਲ੍ਹ 'ਚ ਰਹਿ ਕੇ ਆਇਆ, ਉਹ ਵੀ ਡਿਪੋਰਟ ਹੋ ਗਿਆ। ਕੁਛ ਆਪਣਾ 5 ਮਹੀਨੇ ਇਲੀਗਲ ਰਿਹਾ, 14 ਮਹੀਨੇ ਜੇਲ੍ਹ 'ਚ ਰਿਹਾ ਤੇ ਵਾਪਸ ਆ ਗਿਆ, ਤੇ 60 ਸਾਲ 60 ਲੱਖ ਰੁਪਈਆ ਲਾ ਕੇ ਗਿਆ, ਕੀ ਨਿਕਲਿਆ ਕੀ?
ਉਹਦਾ ਵੀ ਕੋਈ ਫਾਇਦਾ ਨਹੀਂ। ਪਰ ਇਹਦੇ ਚ ਲਾਸਟ 'ਚ ਇੰਨੀ ਗੱਲ ਸਮਝਾ ਦਿਓ ਵੀ ਜਿਹੜੇ ਹੁਣ ਆ ਰਹੇ ਨੇ, ਇਹਨਾਂ ਦੇ ਪਾਸਪੋਰਟਾਂ ਦੇ ਉੱਤੇ ਡਿਪੋਰਟ ਲਿਖਿਆ ਜਾਊਗਾ। ਨੰਬਰ 2 ਤੇ ਇਨ ਫਿਊਚਰ ਕੀ ਦਿੱਕਤਾਂ ਆਉਣਗੀਆਂ?
ਦੋ ਗੱਲਾਂ ਹੈ। ਜੇ ਤਾਂ ਇਹਨਾਂ ਕੋਲ ਪਾਸਪੋਰਟ ਸੀਗਾ, ਮੰਨ ਲਓ ਕਈ ਵਾਰੀ ਜਿਹੜੇ ਇਲੀਗਲ ਬੰਦੇ ਜਾਂਦੇ ਆ ਪਾਸਪੋਰਟ ਡਿਸਟਰੋਏ ਕਰ ਦਿੰਦੇ ਆ, ਜੇ ਇਹਨਾਂ ਕੋਲ ਪਾਸਪੋਰਟ ਸੀ ਤਾਂ ਇਹਨਾਂ ਨੂੰ ਆਪਣਾ ਉਹਨਾਂ ਨੇ 100% ਡਿਪੋਰਟਡ ਦੀ ਸਟੈਂਪ ਲਾਈ ਹੋਏਗੀ, ਨੰਬਰ 1। ਸੈਕੰਡ ਹੈਗਾ ਆ, ਕਿਉਂਕਿ ਇਹ ਸਾਡੇ ਇੰਡੀਆ 'ਚ ਭੇਜੇ ਗਏ America ਵੱਲੋਂ, ਤੇ America ਨੇ ਬਕਾਇਦਾ ਲਿਸਟ ਬਣਾ ਕੇ ਇਹਨਾਂ ਤੋਂ ਪੁੱਛ ਕੇ ਕਿ ਤੁਹਾਡਾ ਪਿੰਡ ਕੀ ਹੈ, ਪਤਾ ਕੀ ਹੈ, ਆਇਡੈਂਟੀਫਾਈ ਕਰਕੇ ਉਹ ਗਵਰਨਮੈਂਟ ਆਫ ਇੰਡੀਆ ਨੂੰ ਲਿਸਟ ਭੇਜੀ ਹੋਏਗੀ।
ਆਇਡੈਂਟੀਫਾਈ ਕਰੇ ਹੋਣੇ,
ਦੇਖੋ, ਜਿਹੜਾ ਜਦੋਂ ਆਪਾਂ ਕਿਸੇ ਵਿਦੇਸ਼ ਦੇ ਨਾਲ ਆਪਾਂ ਡੀਲ ਕਰਦੇ ਹਾਂ, ਬਿਲਕੁਲ 100% ਸਾਡੇ ਆਪਣਾ ਜਦੋਂ ਭਾਰਤ ਗਵਰਨਮੈਂਟ ਆਫ ਇੰਡੀਆ ਦੁਬਾਰਾ ਕਦੇ ਇਹ ਅਪਲਾਈ ਕਰਨਗੇ ਪਾਸਪੋਰਟ ਲਈ, ਉਸ ਤੋਂ ਬਗੈਰ ਤਾਂ ਜਾ ਨਹੀਂ ਸਕਦੇ, ਤਾਂ ਉਹਨਾਂ ਕੋਲ ਆਟੋਮੈਟਿਕਲੀ 1 ਮਿੰਟ ਦੇ ਵਿੱਚ, 1 ਸਕਿੰਟ ਦੇ ਵਿੱਚ ਉਹਨਾਂ ਦਾ ਆ ਜਾਣਾ ਕਿ ਡਿਪੋਰਟਡ ਹੈਗੇ ਆ ਬੰਦੇ।
ਉਹ ਰਿਕਾਰਡ 'ਚ ਚੜੂਗੀ ਫਿਰ ਲਿਸਟ। ਫਿਰ ਜਦੋਂ ਕੱਲ੍ਹ ਨੂੰ ਜੇ ਉਹ ਲੀਗਲੀ ਵੀ ਜਾਣ ਤਾਂ ਫਿਰ ਉਹਦੇ ਤੇ ਕੀ ਅਸਰ ਪਾਉਂਦੀ ਆ ਉਹ ਚੀਜ਼, ਕੀ ਐਮਬੈਸੀਆਂ ਦੇ ਵਿੱਚ ਜਾਂ ਜਦੋਂ ਕਹੀਏ ਕਿ ਜਿਹੜੀ ਇੰਟਰਵਿਊਜ਼ ਹੁੰਦੀਆਂ ਨੇਗੀਆਂ ਉੱਥੇ ਉਹ ਦੇਖਣਗੇ ਇਸ ਚੀਜ਼ ਨੂੰ?
ਉਸ ਤੋਂ ਪਹਿਲਾਂ ਗਵਰਨਮੈਂਟ ਆਫ ਇੰਡੀਆ ਇਹਨਾਂ ਨੂੰ ਪਾਸਪੋਰਟ ਦਿੰਦੀ ਹੈ ਕਿ ਨਹੀਂ ਦਿੰਦੀ, ਉਹ ਵੱਡਾ ਪ੍ਰਸ਼ਨ ਚਿੰਨ੍ਹ ਹੋਏਗਾ। ਜੇ ਇਹਨਾਂ ਨੂੰ ਮਿਲ ਜਾਂਦਾ ਹੈਗਾ ਆ, ਹੋ ਸਕਦਾ ਉਹ ਇਸ ਗੱਲ ਦੀ ਆਪਣਾ ਐਂਟਰੀ ਨਾ ਕਰਨ ਕਿ ਡਿਪੋਰਟਡ ਹੈ America ਤੋਂ, ਕਿਉਂਕਿ ਲਿਹਾਜ਼ ਕਹਿ ਸਕਦੇ ਆ।
ਉਹ ਲਿਹਾਜ਼ ਕਹਿ ਸਕਦੇ ਆ।
ਪਰ ਇਹ ਗਵਰਨਮੈਂਟ ਆਫ ਇੰਡੀਆ the policy ਕੀ ਕਹਿੰਦੀ ਹੈ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਕਿਉਂਕਿ ਇਹਦੇ ਨਾਲ ਉਹਨਾਂ ਦਾ ਇੰਨਾ ਨੁਕਸਾਨ ਹੋਏਗਾ ਕਿ ਕਿਸੇ ਕੰਟਰੀ ਨੇ ਵੀ ਉਹਨਾਂ ਨੂੰ ਨਹੀਂ ਲੈਣਾ।
ਓਕੇ, ਇਹ ਹੋਊਗਾ।
ਹਾਂ, ਜੇ ਉਹਨਾਂ ਨੇ ਐਂਟਰੀ ਕਰ ਦਿੱਤੀ ਨਵੇਂ ਪਾਸਪੋਰਟ ਤੇ ਕਿ ਡਿਪੋਰਟਡ ਹੈ America ਤੋਂ ਫਲਾਂ ਫਲਾਂ ਡੇਟ ਨੂੰ, ਤਾਂ ਕਿਸੇ ਕੰਟਰੀ ਨੇ ਵੀ ਉਹਨਾਂ ਨੂੰ ਲੈਣ ਤੋਂ ਗੁਰੇਜ਼ ਕਰਨਾ ਆ ਕਿ ਇਹ ਤਾਂ ਬੰਦਾ ਹੋ ਸਕਦਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਹੋਵੇ, ਹੋ ਸਕਦਾ ਇਹਨੂੰ ਕਿਉਂ ਡਿਪੋਰਟ ਕੀਤਾ ਹੋਵੇ। 100 ਤਰ੍ਹਾਂ ਦੇ ਕੁਐਸਚਨ ਹੈ। ਵੀਜ਼ਾ ਲੈਣ ਵਾਸਤੇ ਐਮਬੈਸੀ ਦੇ ਵਿੱਚ ਜਾ ਕੇ ਪੇਸ਼ ਹੋਣਾ ਪੈਂਦਾ ਹੈਗਾ ਤੇ ਤੁਹਾਨੂੰ ਉਹਨਾਂ ਦਾ ਕੁਐਸਚਨ ਆਨਸਰ ਦੇਣਾ ਪਏਗਾ, ਆਨਸਰ ਦੇਣਾ ਪਏਗਾ ਕਿ ਤੁਸੀਂ ਡਿਪੋਰਟਡ ਹੋ, ਕਿਉਂ ਡਿਪੋਰਟ ਹੋਏ ਸੀ, ਹੈ ਨਾ?
ਤੇ ਫਿਰ ਸਵਾਲ ਹੋਊਗਾ,
ਤੋ ਇਸ ਕਰਕੇ ਫਿਰ ਵੈਸੇ ਵੀ ਵੀਜ਼ਾ ਦੇਣਾ, ਬਹੁਤ ਸਾਰੇ ਵੀਜ਼ੇ ਰਿਜੈਕਟ ਹੁੰਦੇ ਆ, ਤੇ ਵੀਜ਼ਾ ਲੈਣ ਵੇਲੇ ਤੁਹਾਨੂੰ ਕੋਈ ਦੱਸਣਾ ਪਏਗਾ ਕਿ ਮੈਂ ਕਿਉਂ ਜਾਣਾ, ਫੇਸ ਕਰਨਾ ਪਏਗਾ।
ਫੇਸ ਕਰਨਾ ਪਊਗਾ।
ਜੇ ਡਿਪੋਰਟਡ ਹੋ ਤਾਂ ਤੁਹਾਨੂੰ ਉਹਦਾ ਕਾਰਨ ਦੱਸਣਾ ਪਏਗਾ ਮੈਂ ਡਿਪੋਰਟਡ ਹਾਂ ਤੇ ਕਿਉਂ ਆ। ਤੋ ਇਸ ਕਰਕੇ it is not easy process, ਬਹੁਤ ਮੁਸ਼ਕਲ ਸਮਾਂ ਫੇਸ ਕਰਨਾ ਪੈ ਸਕਦਾ ਉਹਨਾਂ ਨੂੰ।
ਬਿਲਕੁਲ। ਹੁਣ ਇਹਦੇ ਚੋਂ ਭਾਵ ਜੇ ਕਹੀਏ ਕਿ ਜ਼ੋਰ ਇਸ ਗੱਲ ਤੇ ਦੇਣ ਦਾ ਜਿਹੜੀ ਜਿਵੇਂ ਲਾਸਟ Ladhar ਸਾਹਿਬ ਉਹਨਾਂ ਨੇ ਕਹੀ ਕਿ ਜਦੋਂ ਇੱਕ ਵਾਰੀ ਤੁਸੀਂ ਕਿਸੇ ਵੀ, ਦੇਖੋ ਅੱਜ ਦੀ ਟੈਕਨੋਲੋਜੀ ਇਸ ਤਰ੍ਹਾਂ ਦੀ ਹੈ ਕਿ ਫਿੰਗਰਪ੍ਰਿੰਟਸ ਦੀ ਗੱਲ ਕਰ ਲਈਏ, ਜਦੋਂ ਸਾਡੇ ਆਧਾਰ ਕਾਰਡ ਬਣਾਉਣ ਲਈ ਇੱਕ ਫਿੰਗਰਪ੍ਰਿੰਟ ਤੋਂ ਲੈ ਕੇ ਤੁਹਾਡੇ ਆਈ ਸਕੈਨ ਕਰੀਆਂ ਜਾਂਦੀਆਂ ਨੇ, ਤਾਂ ਜ਼ਾਹਿਰ ਜਿਹੀ ਗੱਲ ਹੈ ਵੀ America ਨੇ ਕਿਸੇ ਨੂੰ ਵੀ ਬਿਨਾਂ ਕਿਸੇ ਸਕੈਨਿੰਗ ਤੋਂ ਤਾਂ ਭੇਜਿਆ ਨਹੀਂ ਹੋਣਾ। ਦੂਜੇ ਪਾਸੇ ਗੱਲ ਕਹੀ ਜਾਵੇ ਤਾਂ ਹੁਣ ਵੀ ਸਕੈਨਿੰਗਾਂ ਦੁਬਾਰੇ ਹੋਣੀਆਂ ਨੇ, ਯਾਨੀ ਕਿ ਭਵਿੱਖ ਵੀ ਵਿਦੇਸ਼ ਦੇ ਵਿੱਚ ਜਾ ਕੇ ਕੰਮ ਕਰਨ ਦੀ ਸੋਚਦੇ ਹੋ ਤਾਂ ਦਿੱਕਤਾਂ ਭਰਿਆ ਹੋ ਸਕਦਾ। ਇਸ ਕਰਕੇ ਲੀਗਲ ਰਸਤਾ ਹੀ ਹਮੇਸ਼ਾ ਅਖਤਿਆਰ ਕਰਨਾ ਚਾਹੀਦਾ ਹੈ। ਵੈਸੇ ਤਾਂ ਹੁਣ ਜੇ ਕਹੀਏ ਕਿ ਜਿੰਨਾ ਚਿਰ ਟਰੰਪ ਹੈ ਓਨਾ ਟਾਈਮ ਤਾਂ ਲੱਗਦਾ ਵੀ ਹੁਣ ਦੁਬਾਰੇ ਮੈਕਸੀਕੋ ਵਾਲੀ ਦੀਵਾਰ ਟੱਪਣੀ ਓਡੀ ਸੌਖੀ ਰਾਹ ਨਹੀਂ ਹੈਗੇ। ਇਸ ਕਰਕੇ ਮੁੱਖ ਮਕਸਦ ਪਹਿਲਾਂ ਵੀ ਉਹੀ ਸੀ, ਅੱਜ ਵੀ ਉਹੀ ਹੈ ਵੀ ਲੀਗਲ ਰਸਤੇ ਤੋਂ ਬਿਨਾਂ ਕਿਸੇ ਨੂੰ ਵੀ ਚੁਣਨਾ ਪੈਸਾ ਖਰਾਬ, ਆਪਦੀ ਜ਼ਿੰਦਗੀ ਖਰਾਬ, ਭਵਿੱਖ ਨੂੰ ਦਾਅ ਤੇ ਲਾਉਣ ਵਾਲੀ ਗੱਲ ਆ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman TV, Chandigarh.